ਇਰ ਰਾਤੀ ਬਹੁਤ ਵੱਡੀ ਖਬਰ ਆਈ ਹੈ ਪੰਜਾਬ ਨਾਲ ਸੰਬੰਧਤ ਕਈ ਸੂਬਿਆਂ ਨਾਲ ਸੰਬੰਧਤ ਪਰ ਪੰਜਾਬ ਨਾਲ ਸੰਬੰਧਤ ਬਹੁਤ ਅਹਿਮ ਖਬਰ ਜਿਹੜੀ ਕਿ ਰਾਤੀ ਅਸੀਂ 1:30 ਵਜੇ ਆਈ ਤੇ ਉਸ ਤੋਂ ਬਾਅਦ ਹੀ ਬ੍ਰੇਕ ਕੀਤੀ ਸਾਰੇ ਅਸੀਂ ਆਪਣੀ ਵੈਬਸਾਈਟਸ ਤੇ ਪਾਈ ਵੀ ਕਿ ਪੰਜਾਬ ਦੇ ਰਾਜਪਾਲ ਬਦਲਤੇ ਗਏ ਨੇ ਪੰਜਾਬ ਦੇ ਗਵਰਨਰ ਬਨਵਾਰੀ لال ਪ੍ਰੋਹੋਦ ਦਾ ਅਸਤੀਫਾ ਮਨਜ਼ੂਰ ਕਰਕੇ ਉਹਨਾਂ ਦੀ ਥਾਂ ਨਵਾਂ ਗਵਰਨਰ ਲਾਇਆ ਗਿਆ ਐਵੇਂ ਨੌ ਸਟੇਟਾਂ ਦੇ ਨੌ ਸੂਬਿਆਂ ਦੇ ਗਵਰਨਰ ਨਵੇਂ ਲਾਏ ਗਏ ਨੇ ਕੋਨਾਚੋ ਜਿਹੜੇ 6 ਟਰਾਂਸਫਰ ਕੀਤੇ ਗਏ ਨੇ ਤਬਾਦਲੇ ਤੇ 3 ਨਵੇਂ ਨੇ ਪੰਜਾਬ ਨੂੰ ਵੀ ਨਵਾਂ ਗਵਰਨਰ ਮਿਲਿਆ ਹੈ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ ਲਾਏ ਗਏ ਨੇ ਤੇ ਨਾਲ ਹੀ ਉਹਨਾਂ ਨੂੰ ਚੰਡੀਗੜ੍ਹ ਯੂਟੀ ਐਡਮਿਨਿਸਟ੍ਰੇਟਰ ਦਾ ਐਡਮਿਨਿਸਟ੍ਰੇਟਰ ਵੀ ਦਾ ਚਾਰਜ ਵੀ ਦਿੱਤਾ ਗਿਆ ਜਿਵੇਂ ਕਿ ਪਹਿਲਾਂ ਬਨਵਾਰੀ لال ਪ੍ਰੋਹਤ ਕੁਲ ਸੀ ਸੋ ਪੰਜਾਬ ਦੀ ਰਾਜਨੀਤੀ ਨਾਲ ਇਸ ਖਿੱਤੇ ਦੀ ਰਾਜਨੀਤੀ ਨਾਲ ਤੇ ਖਾਸ ਕਰਕੇ ਉਸ ਕੰਟੈਕਸਟ ਕਿ ਜਦੋਂ ਰਾਜ ਭਵਨ ਤੇ ਸੀਐਮ ਉਹ ਸੀਐਮ ਕੋਤਮਾਨ ਤੇ ਬਨਵਾਰੀ ਦਾ ਪ੍ਰੋਤ ਵਿੱਚਕਾਰ ਟਕਰਾਅ ਚੱਲ ਰਿਹਾ ਸੀ ਕਦੇ ਠੰਡਾ ਹੋ ਜਾਂਦਾ ਸੀ ਕਦੇ ਕਰਮ ਫੇਰ ਪਿਛਲੇ ਦਿਨਾਂ ਚ ਫੇਰ ਟਕਰਾਅ ਵਧਿਆ ਹੋਇਆ ਸੀ ਤੇ ਬਨਵਾਰੀ ਲਾਹ ਪ੍ਰੋਤ ਨੇ ਫਰਵਰੀ ਮਹੀਨੇ ਦੇ ਵਿੱਚ ਆਪਣਾ ਅਸਤੀਫਾ ਸੌਂਪਿਆ ਸੀ ਕੇਂਦਰ ਸਰਕਾਰ ਨੂੰ ਹੋਮ ਮਿਨਿਸਟਰ ਨੂੰ ਪਰ ਉਹ ਹੁਣ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਤੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ ਬਣਾਏ ਗਏ ਨੇ ਇਸ ਵੇਲੇ ਪ੍ਰੈਜ਼ੈਂਟਲੀ ਉਹ ਅਸਾਮ ਦੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ ਤੇ ਨੌ ਸੂਬਿਆਂ ਦੇ ਜਿਹੜੇ ਗਵਰਨਰ ਉਹਨਾਂ ਨੂੰ ਨਵੇਂ ਮਿਲੇ ਨੇ ਨੌ ਸੂਬਿਆਂ ਨੂੰ ਜਿਨ੍ਹਾਂ ਚ ਪੰਜਾਬ ਵੀ ਇੱਕ ਹੈਗਾ ਬਾਕੀ ਜਿਹੜੇ ਗਵਰਨਰ ਹੈਗੇ ਨੇ ਉਹ ਰਾਜਸਥਾਨ ਤੇਲੰਗਣਾ ਸ਼ਿਕਮ, ਚਾਰਖੰਡ, ਛਤੀਸਗੜ, ਮਿਹਗਾਲਿਆ, ਮਹਾਰਾਸ਼ਟra ਤੇ ਪੰਜਾਬ ਇਹਨਾਂ ਸਟੇਟਾਂ ਨੂੰ ਜਿਹੜੇ ਉਹ ਗਵਰਨਰ ਮਿਲੇ ਨੇ ਚਾਰ ਨਵੇਂ ਗਵਰਨਰ ਮਿਲੇ ਨੇ ਤੇ ਆਪਾਂ ਜਿਹੜਾ ਬਹੁਤਾ ਕੰਸਰਨ ਕਿਉਂ ਇਸ ਰੀਜਨ ਨਾਲ ਇਸ ਖਿੱਤੇ ਨਾਲ ਤੇ ਪੰਜਾਬ ਦੇ ਰਾਜਪਾਲ ਦਾ ਸਿੱਧਾ ਸਬੰਧ ਹੈ ਪ੍ਰਾਇਂਸ ਦੇ ਰਾਜਪਾਲ ਕੰਟਰੋਵਰਸੀ ਵਿਚ ਰਹਿ ਹੈ ਬੇਵਾਦਾਂਜ ਵੀ ਬਹੁਤ ਰਹੇ ਤੇ ਗਵਰਨਰ ਤੇ ਸੀਐਮ ਦਾ ਜਿਹੜਾ ਅਪਸੀ ਰਿਸ਼ਤਾ ਹੈ ਉਹ ਤਣਾਅਪੂਰਨ ਰਿਹਾ ਤੇ ਹੁਣ ਦੋ ਗੱਲਾਂ ਤੇ ਅਸੀਂ ਵਿਚਾਰ ਕਰਾਂਗੇ ਇਹ ਪਹਿਲੀ ਗੱਲ ਕਿ ਜਿਹੜੇ ਲਾਏ ਗਏ ਨੇ ਗਵਰਨਰ ਗੁਲਾਬਚੰਦ ਕਟਾਰੀਆ ਉਹ ਕੌਣ ਨੇ ਉਹਦਾ ਪਿਛੋਕੜ ਕੀ ਆ ਉਹਨਾਂ ਦਾ ਤੇ ਉਹ ਕਿੱਥੇ-ਕਿੱਥੇ ਰਹੇ ਨੇ ਕਿਹੋ ਜਿਹਾ ਕੈਰੀਅਰ ਹੈ ਇਸ ਬਾਰੇ ਜਾਣਾਂਗੇ ਦੂਸਰਾ ਥੋੜਾ ਜਿਹਾ ਇਹ ਵੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਸ਼ਾਰਟਲੀ ਕਿ ਕੀ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਰਾਜ ਭਵਨ ਦਾ ਜਗਵਰਨਰ ਨਾਲ رابطہ ਰਹੇਗਾ ਕੁਝ ਕੋਇਨਸੀਡੈਂਸ ਨੇ ਜਿਹੜੀਆਂ ਪਹਿਲਾਂ ਜ਼ਿਕਰ ਕਰਨੀਆਂ ਚਾਹਾਂਗਾ ਕੋਇਨਸੀਡੈਂਸ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਲਾਲਚੰਦ ਕਟਾਰੀਆ ਨੇ ਅਛਾ ਗੁਲਾਬ ਚੰਦ ਕਟਾਰੀਆ ਜਿਹੜੇ ਉਹ ਸਿੱਕਮ ਦੇ ਆਪਣੇ ਅਸਾਮ ਦੇ ਗਵਰਨਰ ਸੀਗੇ ਅਸਾਮ ਦੇ ਗਵਰਨਰ ਸੀਗੇ ਤੇ ਉਥੋਂ ਇਹ ਤਬਦੀਲ ਹੋ ਗਏ ਨੇ ਜਿਹੜੇ ਬਨਵਾਰੀ لال ਪ੍ਰਹੋਤ ਉਹ ਵੀ ਅਸਾਮ ਦੇ ਗਵਰਨਰ ਰਹੇ ਸੀ ਪਹਿਲਾਂ ਤਮਲੜੂ ਤੋਂ ਪਹਿਲਾਂ ਉਹ ਵੀ ਸਾਮ ਦੇ ਗਵਰਨਰ ਸੀ ਇੱਕ ਕੋਇਨਸੀਡੈਂਸ ਇਹ ਹੈ ਦੂਸਰਾ ਕਿ ਗੁਲਾਬ ਚੰਦ ਘਟਾਰੀਆ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਰਾਜਸਥਾਨ ਦੇ ਰਾਜਨੀਤਿਕ ਸਿਆਸਤਦਾਨ ਨੇ ਹੋ ਰਾਜਨੀਤ ਨੂੰ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਉਹ ਇਸ ਤੋਂ ਪਹਿਲਾਂ Rajasthan ਦੇ ਇਸ ਤੋਂ ਪਹਿਲਾਂ ਵੀ Rajasthan ਦੇ ਜਿਹੜੇ BJP ਦੇ ਸਿਆਸਤਦਾਨ ਨੇ ਨੇਤਾ ਨੇ ਜਿਹੜੇ ਉਹ ਰਾਜਪਾਲ ਰਹੇ ਨੇ ਬਦਨੌਰ ਜਿਹੜੇ ਕਿ ਪਹਿਲਾਂ 5 ਸਾਲ ਪੂਰਾ ਕੱਟ ਕੇ ਇਹਨੇ ਉਹ ਵੀ Rajasthan ਨੂੰ ਬਿਲੋਂਗ ਕਰਦੇ ਸੀ ਬਦਨੌਰ ਉਹ ਵੀ ਰਾਜਸਥਾਨ ਬਲੋਂਗ ਕਰਦੀ ਸੀ ਤੇ ਇਹ ਵੀ ਰਾਜਸਥਾਨ ਉਹ ਰਾਜਸਥਾਨ ਪੰਜਾਬ ਦਾ ਗੁਆੰਡੀ ਸੂਬਾ ਹੈ ਅ ਇੱਥੇ ਤੱਕ ਜਿਹੜੇ ਪਿਛਲੇ ਇੰਚਾਰਜ ਲਾਏ ਗਏ ਬੀਜੇਪੀ ਨੇ ਉਹ ਵੀ ਰਾਜਸਥਾਨ ਨਾਲ ਸੰਬੰਧਤ ਸੀਗੇ ਕਾਫੀ ਦਿਨ ਇੰਚਾਰਜ ਰਹੇ ਸੋ ਕੋਇਨਸੀਡੈਂਸ ਹੈ ਗਿਆ ਮਤਲਬ ਇਹ ਸਬਬ ਹੈ ਕਿ ਪਹਿਲਾਂ ਵੀ ਰਾਜਸਥਾਨ ਨਾਲ ਸੰਬੰਧਤ ਜਿਹੜੇ ਸਾਡੇ ਗਵਰਨਰ ਰਹੇ ਨੇ ਤੇ ਹੁਣ ਵੀ ਉਹ ਰਾਜਸਥਾਨ ਨਾਲ ਸੰਬੰਧਤ ਨੇ ਤੇ ਇਸ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਪਛੋਕੜ ਤੋਂ ਪਹਿਲਾਂ ਇਹਦੇ ਵੀ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕੀ ਉਹਨਾਂ ਦਾ ਜਿਹੜਾ ਉਮਰ ਕਿੰਨੀ ਆ ਉਹਨਾਂ ਦੀ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ 1944 ਦੇ ਜੰਮ ਪੜਨੇ 13 ਅਕਤੂਬਰ 1944 ਦਾ ਉਹਨਾਂ ਦਾ ਜਨਮ ਹੈ ਤੇ ਆਪੇ ਹੀ ਹਿਸਾਬ ਲਾ ਲਓ ਤੁਸੀਂ ਉਹਨਾਂ ਦੀ ਉਮਰ 80 ਸਾਲ ਹੋ ਗਈ 2024 ਚੱਲ ਰਿਹਾ ਸੋ ਉਮਰ 80 ਸਾਲ ਦੇ ਜਿਹੜੀ ਕਰੀਬ ਉਹਨਾਂ ਦੀ ਉਮਰ ਹੈ ਤੇ ਉਹ ਜਿਹੜਾ ਉਹਨਾਂ ਦਾ ਉਦੇਪੁਰ ਦੇ ਰਹਿਣ ਵਾਲੇ ਨੇ ਉਹ ਉਦੇਪੁਰ ਦੇ ਵਿੱਚ ਜਿਹੜਾ ਇੱਕ ਜਗ੍ਹਾ ਹੈਗੀ ਉੱਥੇ ਉਹਨਾਂ ਦਾ ਸਮਨ ਜਿਹੜੀ ਜਗ੍ਹਾ ਉੱਥੇ ਜਨਮ ਹੋਇਆ ਉਹ ਉਹਨਾਂ ਦਾ ਬਹੁਤ ਲੰਮਾ ਕੈਰੀਅਰ ਹੈ ਸਿਆਸਤ ਦੇ ਵਿੱਚ ਰਾਜਨੀਤੀ ਦੇ ਵਿੱਚ ਉਹ ਬਹੁਤ ਅਹਿਮ ਅਹੁਦਿਆਂ ਤੇ ਰਹੇ ਨੇ ਰਾਜਸਥਾਨ ਦੇ ਕਈ ਵਾਰ ਮੰਤਰੀ ਰਹੇ ਨੇ ਉਹ ਰਾਜਸਥਾਨ ਦੇ ਤੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਲੀਡਰ ਨੇ ਸੈਂਟਰਲ ਜਿਹੜੀ ਕਮੇਟੀ ਹੈ ਉਹਦੇ ਮੈਂਬਰ ਨੇ ਥੋੜਾ ਜਿਹਾ ਸੰਖੇਪ ਵੇਰਵਾ ਜਿਹੜਾ ਉਹਨਾਂ ਦਾ ਉਹਨਾਂ ਦੇ ਬਾਏ ਉਹਦਾ ਉਹ ਦੇਣਾ ਦੇਣਾ ਜ਼ਰੂਰੀ ਹੈ ਕਿਉਂਕਿ ਥੋੜਾ ਜਿਹਾ ਹਿਸਾਬ ਲੱਗੇਗਾ ਕਿ ਸਾਨੂੰ ਗਵਰਨਰ ਜਿਹੜਾ ਮਿਲਿਆ ਉਹ ਉਹਦਾ ਪਿਛੋਕੜ ਕੀ ਹੈ ਹੂੰ ਉਹ 22 ਫਰਵਰੀ 2023 ਨੂੰ ਉਹ ਆਸ਼ਾਮ ਦੇ ਗਵਰਨਰ ਲਾਏ ਗਏ ਸੀਗੇ ਇਸ ਤੋਂ ਪਹਿਲਾਂ ਉਹਨਾਂ ਦਾ ਕੈਰੀਅਰ ਕਾਫੀ ਲੰਮਾ ਹੈ ਉਹ ਬਹੁਤ ਵਾਰ ਜਿਹੜਾ ਰਾਜਸਥਾਨੀਆ ਸਰਕਾਰਾਂ ਵਿੱਚ ਮੰਤਰੀ ਵੀ ਰਹੇ ਨੇ ਤੇ ਉਹ ਲੋਕ ਸਭਾ ਮੈਂਬਰ ਵੀ ਰਹੇ ਨੇ ਪਹਿਲਾਂ 2013 ਤੋਂ 2018 ਤੇ 2003 ਤੋਂ ਪਹਿਲਾਂ 2003 ਤੋਂ 2008 ਤੇ ਉਸ ਤੋਂ ਪਹਿਲਾਂ ਵੀ 1993 ਤੋਂ ਲੈ ਕੇ 98 ਫਿਰ 2003 ਤੋਂ ਲੈ ਕੇ 2008 ਫਿਰ 2013 ਤੋਂ ਲੈ ਕੇ 2018 ਤੱਕ ਉਹ ਰਾਜਸਥਾਨ ਗਵਰਨਮੈਂਟ ਚ ਮਨਿਸਟਰ ਰਹੇ ਨੇ ਤੇ ਹਸਾਬਲਾ ਵੀ 2003 ਤੋਂ ਲੈ ਕੇ 8 ਤੱਕ ਮਨਿਸਟਰ ਸੀ 2013 ਤੋਂ ਲੈ ਕੇ 18 ਤੱਕ ਵੀ 2013 ਤੇ 1993 ਚ ਪਹਿਲੀ ਵਾਰੀ ਮਨਿਸਟਰ ਬਣੇ 1993 ਤੋਂ 98 ਤੱਕ ਉਹ ਉਹ ਮਨਿਸਟਰ ਸੀਗੇ ਰਾਜਸਥਾਨ ਸਰਕਾਰ Rajasthan ਦੀ ਜਿਹੜੀ BJP ਸਰਕਾਰ ਸੀ ਸੈਂਟਰਲ ਕਮੇਟੀ ਦੇ ਮੈਂਬਰ ਨੇ ਆਪੇ ਹਸਾਬਲਾ ਵੀ ਸੀਨੀਅਰ ਨੇ ਉਹ ਤੇ ਉਦੇਪੁਰ ਤੋਂ ਉਹ 1989 ਤੋਂ 99 ਤੱਕ ਉਹ ਮੈਂਬਰ ਪਾਰਲੀਮੈਂਟ ਰਹੇ ਲੋਕ ਸਭਾ ਮੈਂਬਰ ਰਹੇ ਇੱਕ ਇੰਟਰਸਟਿੰਗ ਵੀ ਉਹਨਾਂ ਦਾ ਫੈਕਟ ਜੁੜਿਆ ਹੋਇਆ ਹੈ ਕਿ ਇੱਕ ਸ਼ੇਖ ਐਨਕਾਊਂਟਰ ਕਿਲਿੰਗ ਹੋਈ ਸੀ ਜਦੋਂ ਉਹ ਸੈਂਟਰ 'ਚ ਸੀਗੇ ਨਾ ਜਦੋਂ ਉਹ ਮਿਨਿਸਟਰ ਸੀਗੇ ਤੇ ਉਹ ਉਹਦੇ ਵਿੱਚ ਉਹਨਾਂ ਦਾ ਸੀਬੀਆਈ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ ਪਰ ਉਹ ਬਾਅਦ 'ਚ ਅ ਗਿਲਟੀ ਨਹੀਂ ਸਿਪਾਏ ਗਏ ਉਹ ਉਹ ਬਰੀ ਹੋ ਗਏ ਸੀ ਤੇ ਉਹਨਾਂ ਦੇ ਉਹ ਦੋਸ਼ ਸਾਬਤ ਨਹੀਂ ਹੋਇਆ ਰਾਜਸਥਾਨ ਦੇ ਚ 2019 ਤੋਂ ਲੈ ਕੇ 23 ਤੱਕ 2013 ਤੋਂ ਲੈ ਕੇ ਤੇ 2002 3 2013 ਚ ਮਿਲ ਉਹ ਅਫੀਸ਼ੀਅਲ ਲੀਡਰ ਵੀ ਰਹੇ ਜਦੋਂ ਅ ਅਫੀਸ਼ੀਅਲ ਲੀਡਰ ਵੀ ਰਹੇ ਫਿਰ ਉਹ 1999 ਤੋਂ 2000 ਤੱਕ ਅ ਬੀਜੇਪੀ ਦੇ ਰਾਜਸਥਾਨ ਦੇ ਪ੍ਰੈਜ਼ੀਡੈਂਟ ਵੀ ਰਹੇ ਜੀ ਸੋ ਬੜਾ ਲੰਮਾ ਕੈਰੀਅਰ ਹੈ ਉਹਨਾਂ ਦਾ ਤੇ ਉਹਨਾਂ ਨੇ ਜਿਹੜੀ ਜਿਹੜੀ ਉਦੇਪੁਰ ਜਿਹੜੀ ਅਸੈਂਬਲੀ ਕੰਸਟੀਟੂਐਂਸੀ ਹੈ ਉਥੋਂ ਉਹ ਚੁਣੇਗੇ ਵੈਸੇ ਉਹਨਾਂ ਨੇ ਆਪਣਾ ਜਿਹੜਾ ਕੈਰੀਅਰ ਹੈ ਉਹ 1970 ਚ ਵਿੱਚ ਸ਼ੁਰੂ ਕੀਤਾ ਸੀ 1970 ਦੇ ਵਿੱਚ ਬਹੁਤ ਲੰਮਾ ਕੈਰੀਅਰ ਹੈ ਉਹਨਾਂ ਦਾ ਸੋ ਇਹ ਹੁਣ ਸਾਡੇ ਗਵੰਡੀ ਵੀ ਨੇ ਤੇ ਜਿਹੜੇ ਬਨਾਰੀ لال ਪ੍ਰੋਹੋਤ ਸੀ ਉਹ ਵੀ ਭਾਜਪਾ ਦੇ ਲੰਮਾ ਕੈਰੀਅਰ ਸੀ ਉਹਨਾਂ ਦਾ ਬੀਜੇਪੀ ਦੇ ਬਹੁਤ ਅਹੁਦਿਆਂ ਤੇ ਰਹੇ ਸੀਗੇ ਸੋ ਇਹ ਹੁਣ ਸਵਾਲ ਇਹ ਹੈਗਾ ਕਿ ਕੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਸੁਰ ਬੈਠੇਗੀ ਜਾਂ ਜਿਹੜਾ ਉਹ ਟਕਰਾਅ ਸੀ ਰਾਜ ਭਵਨ ਤੇ ਸੀਐਮ ਉਹਦੇ ਵਿਚਕਾਰ ਉਹ ਖਤਮ ਹੋਏਗਾ ਇਹ ਬਹੁਤ ਵੱਡਾ ਸਵਾਲ ਹੈ ਪੰਜਾਬ ਦੇ ਲੋਕਾਂ ਦੀ ਇਹ ਇੱਛਾ ਹੈ ਕਿ ਇਹ ਜਿਹੜਾ ਟਕਰਾਅ ਤਣਾ ਜਿਹੜਾ ਉਹ ਘਟੇ ਤੇ ਖਤਮ ਹੋਵੇ ਕਿਉਂਕਿ ਇਹ ਇਸ ਦੇ ਨਾਲ ਟਕਰਾ ਦੇ ਨਾਲ ਜਿਹੜਾ ਉਹ ਸਟੇਟ ਦਾ ਨੁਕਸਾਨ ਹੁੰਦਾ ਸੋ ਦੇਖਦੇ ਹਾਂ ਹੁਣ ਉਮੀਦ ਆਹੀ ਹੈ ਕਿ ਇਹ ਕਰਦੇ ਆ ਕਿ ਜਿਹੜਾ ਇਹ ਦੋਵਾਂ ਦੇ ਵਿਚਕਾਰ ਟਕਰਾ ਸੀ ਉਹ ਉਹ ਜਿਹੜਾ ਨਹੀਂ ਹੋਏਗਾ ਜਾਂ ਘਟੇਗਾ ਇਹਦਾ ਕਿਉਂਕਿ ਹੈ ਤਾਂ ਦੋਨੇ ਸਿਆਸਤਦਾਨ ਜਿਹੜੇ ਗਵਰਨਰ ਇਸ ਉਮਰ ਚ ਲੱਗਦੇ ਨੇ ਉਹ ਕਾਗ ਸਿਆਸਤਦਾਨ ਨਹੀਂ ਹੁੰਦੇ ਨੇ ਮਲੇ ਕਹਿ ਜਾ ਸਕਦਾ ਵੀ ਇਹ ਵੀ ਜਿਹੜੇ ਇਹ ਵੀ ਕਾਗ ਸਿਆਸਦਾਨ ਨੇ ਗੁਲਾਬਚੰਦ ਕਟਾਰੀਆ ਵੀ ਪਰ ਸਾਡੇ ਗਵੰਡੀ ਨੇ ਚਲੋ ਜਿਹੜੇ ਵੀਪ ਬਦਨੌਰ ਸੀਗੇ ਰਾਜਪਾਲ ਜਿਹੜੇ Rajasthan ਨਾਲ ਸੰਬੰਧਿਤ ਰਹਿੰਦੇ ਸੀ ਉਹ Rajasthan ਦੇ ਇੱਕ ਰਾਇਲ ਸ਼ਾਹੀ ਘਰਾਣੇ ਨੂੰ ਬਿਲੋਂਗ ਕਰਦੇ ਸੀ ਉਹਨਾਂ ਦਾ ਵੀ ਜਿਹੜਾ ਉਸ ਦੌਰਾਨ ਚ ਕੈਪਟਨ ਮਨਿੰਦਰ ਸਿੰਘ ਸੀਗੇ ਹਾਲਾਂਕਿ ਉਹ ਕਾਂਗਰਸ ਗਵਰਨਮੈਂਟ ਸੀ ਤੇ ਉਹ ਭਾਜਪਾ ਗਵਰਨਮੈਂਟ ਸੀ ਉਹਨਾਂ ਦਾ ਕਾਫੀ ਹੱਦ ਤੱਕ ਸੁਰ ਸੀ ਆਪਸ ਵਿੱਚ ਵੈਸੇ ਦੋਨੇ ਹੀ ਰਾਇਲ ਫੈਮਿਲੀ ਨੂੰ ਬਿਲੋਂਗ ਕਰਦੇ ਸੀ ਪਰ ਇੱਕ ਵਾਰੀ ਇੱਕ ਇੱਕ ਮੌਕੇ ਤੇ ਥੋੜਾ ਜਿਹਾ ਦੋਨਾਂ ਚ ਟੈਨਸ਼ਨ ਵੀ ਹੋ ਗਈ ਸੀ ਤੇ ਟਕਰਾਅ ਵੀ ਆਇਆ ਸੀ ਇੱਥੇ ਤੱਕ ਕਿ ਰਾਜ ਭਵਨ ਨੇ ਇੱਕ ਪ੍ਰੈਸ ਨੋਟ ਵੀ ਕਲੈਰੀਫਿਕੇਸ਼ਨ ਲਈ ਜਾਰੀ ਕੀਤਾ ਸੀ ਸੀਐਮ ਨੂੰ ਕੈਪਟਨ ਰਵਿੰਦਰ ਸਿੰਘ ਨੂੰ ਕੰਟਰੈਡ ਕਰਨ ਵਾਸਤੇ ਪਰ ਬਹੁਤ ਥੋੜੇ ਬਹੁਤ ਛੋਟਾ ਹੋਇਆ ਸੀ ਪਰ ਉਹ ਬਾਈ ਐਂਡ ਲਾਰਜ ਉਹ ਜਿਹੜਾ ਉਹਨਾਂ ਦਾ ਠੀਕ ਰਿਹਾ ਉਹ ਇੱਕ ਹੋਰ ਜਿਹੜੀ ਇਹ ਪਿਛਲਾ ਰਾਜ ਭਵਨ ਦਾ ਸੀਗਾ ਜਿਹੜਾ ਰਾਜਪਾਲ ਸੀ ਜਾਂ ਰਾਜਪਬਵਨ ਨੇ ਬਹੁਤ ਗਲਤ ਰਵੈਤਾਂ ਐ ਕਹ ਲੋ ਕਿ ਬੜੀਆਂ ਨਵੀਆਂ ਰਵੈਤਾਂ ਜਿਹੜੀਆਂ ਕਿ ਪਹਿਲਾਂ ਨਹੀਂ ਸੀਗੀਆਂ ਜਾਂ ਜਿਨ੍ਹਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ ਉਹ ਸ਼ੁਰੂ ਹੋਈਆਂ ਕਿ ਸੀਐਮਓ ਤੇ ਰਾਜਪਬਵਨ ਦੋਨਾਂ ਵੱਲੋਂ ਜਿਹੜੇ ਆਪਸ ਚ ਖਤ ਪੱਤਰ ਹੀ ਹੁੰਦੇ ਸੀ ਆਪਸ ਚ ਜਿਹੜੀ ਇੰਟਰਨਲ ਜਿਹੜੀ ਖਤ ਪੱਤਰ ਹੀ ਹੁੰਦੀ ਸੀ ਉਹ ਸਾਰੀ ਜਗ ਬਾਹਰ ਜਗ ਜਹਰ ਹੋ ਜਾਂਦੀ ਸੀ ਆਫੀਸ਼ੀਅਲੀ ਕਰ ਦਿੱਤੀ ਜਾਂਦੀ ਸੀ ਇਧਰੋਂ ਟਵੀਟ ਹੁੰਦੇ ਸੀ ਤੇ ਰਾਜਪਬਵਨ ਵੱਲੋਂ ਬਗੈਦਾ ਪ੍ਰੈਸ ਰਿਲੀਜ਼ ਜਾਰੀ ਹੁੰਦੇ ਸੀਗੈ ਕਿ ਸੀਐਮ ਨੂੰ ਸੀ ਆ ਕਿ ਸੀਐਮ ਨੂੰ ਆ ਆ ਕਿ ਇਹ ਬਹੁਤ ਇਹ ਰਵਾਇਤ ਨਹੀਂ ਸੀ ਪਹਿਲਾਂ ਇਸ ਤੋਂ ਪਹਿਲਾਂ ਓਕੇਜਨਲੀ ਕਦੇ ਨਾ ਕਦੇ ਹੋ ਜਾਂਦਾ ਸੀ ਕਿ ਰਾਜਪਵਨ ਸਪਸ਼ਟੀਕਰਨ ਦੇ ਦਿੰਦਾ ਸੀ ਪਰ ਜੋ ਇੰਟਰਨਲ ਖਤ ਪੱਤਰੀ ਹੁੰਦਾ ਸੀ ਕਿ ਸੀਐਮ ਨੂੰ ਰਾਜਤਾਲ ਨੇ ਲਿਖਿਆ ਰਾਜਪਵਨ ਨੇ ਰਾਜਪਵਨ ਨੇ ਸੀਐਮ ਨੂੰ ਲਿਖਿਆ ਜਾਂ ਸੀਐਮ ਨੇ ਰਾਜਪਵਨ ਨੂੰ ਲਿਖਿਆ ਉਹ ਜਨਤਕ ਨਹੀਂ ਸੀ ਕੀਤੇ ਜਾਂਦੇ ਆਮ ਤੌਰ ਤੇ ਉਹ ਆਫੀਸ਼ੀਅਲੀ ਘਟੋਟ ਸਾਡੇ ਵਰਗੇ ਪੱਤਰਕਾਰ ਕੱਢ ਲੈਂਦੇ ਸੀ ਲੈ ਲੈਂਦੇ ਸੀ ਲੀਕ ਵੀ ਹੋ ਜਾਂਦੇ ਸੀ ਉਹ ਲੀਕ ਕਰਦੇ ਤੇ ਗਏ ਹੁੰਦੇ ਸੀ ਪਰ ਇਹ ਨਹੀਂ ਇੰਨਾ ਖੁੱਲਾ ਜਿਹੜਾ ਟਕਰਾ ਜਿਹੜਾ ਖੁੱਲੀ ਹੈ ਸਵਾਲ ਇਹ ਬਹੁਤ ਵੱਡਾ ਹੈ ਕੀ ਇਹ ਸ਼ਿਸ਼ਟਾਚਾਰ ਵਜੋਂ ਜਾਂ ਜਿਹੜੀ ਜਿਹੜੀ ਰਵਾਇਤ ਪਣੀ ਸੀ ਕਿ ਇਹਨੂੰ ਜਿਹੜਾ ਰਾਜ ਭਵਨ ਤੇ ਸੀਐਮਓ ਦਾ ਜਿਹੜਾ ਰਿਸ਼ਤਾ ਵਾਪਸ ਬਣਿਆ ਰਹੇ ਤੇ ਆਹ ਜਿਹੜਾ ਖੁੱਲਿਆ ਲੜਾਈ ਨਾ ਹੋਵੇ ਕੀ ਇਹ ਬੰਦ ਹੋਏਗੀ ਇਹ ਸਵਾਲ ਬੜਾ ਵੱਡਾ ਹੈ ਦੋਨਾਂ ਧਿਰਾਂ ਤੇ ਹੈਗਾ ਤੇ ਖਾਸ ਕਰਕੇ ਰਾਜਪਾਲ ਕਿਉਂਕਿ ਪਿਛਲੇ ਰਾਜਪਾਲ ਤੇ ਇਹ ਦੋਸ਼ ਸੀਗਾ ਕਿ ਉਹਨਾਂ ਨੇ ਉਹੀ ਪਹਿਲ ਕਦਮੀ ਕਰਦੇ ਸੀ ਉਹੀ ਦੇਖੋ ਆਊਟ ਆਫ ਦਿ ਵੇ ਭਗਵੰਤ ਮਾਨ ਕਹਿੰਦੇ ਬਾਰਡਰ ਜ਼ਿਲ੍ਹਿਆਂ ਤੇ ਉਹ ਜਾ ਰਹੇ ਨੇ ਤੇ ਸਾਡੀ ਸਾਰੇ ਅੱਧੀ ਸਰਕਾਰ ਵੀ ਲੈ ਜਾਂਦੇ ਨੇ ਇਸ ਗੱਲ ਤੇ ਕਾਫੀ ਇਤਰਾਜ਼ ਆਮ ਆਦੀ ਪਾਰਟੀ ਕਰਦੀ ਸੀ ਸੀਐਮ ਵੀ ਕਰਦੇ ਸੀ ਤੇ ਹੁਣ ਦੇਖਦੇ ਆ ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਕਿ ਬੀਜੇਪੀ ਦੇ ਜਿਹੜੇ ਰੂਲਡ ਸਟੇਟ ਨੇ ਉੱਥੇ ਕਿਉਂ ਨਹੀਂ ਇਹ ਕਰਦੇ ਇਸ ਤਰ੍ਹਾਂ ਦੀ ਸੋ ਉਮੀਦ ਕਰਦੇ ਆ ਕਿ ਇਹ ਜਿਹੜਾ ਨਵਾਂ ਨਵੇਂ ਰਾਜਪਾਲ ਆ ਰਹੇ ਨੇ ਗੁਲਾਬ ਚੰਦ ਕਟਾਰੀਆ ਇੱਕ ਤਾਂ ਉਹ ਜਿਹੜੀ ਰਵਾਇਤਾਂ ਗੱਲ ਦੇ ਵਿੱਚ ਖੁੱਲ੍ਹਿਆਂ ਵਿੱਚ ਲੜਾਈ ਤੁਸੀਂ ਜਾਹਰ ਕਰਨੀ ਹੈ ਸਾਡੇ ਤੇ মিডিਆ ਨੂੰ ਤਾਂ ਚਾਹੀਦਾ ਹੁੰਦਾ ਸਾਡੇ ਵਾਸਤੇ ਤਾਂ ਕੋਈ ਉਹ ਨਹੀਂ ਜੇ ਸਾਨੂੰ ਕੋਈ ਜਫਰਕੁਰ ਖੇਹਦੇ ਤਾਂ ਉਹ ਅਸੀਂ ਵਰਤ ਨਹੀਂ ਵਰਤਣੀ ਆ ਉਹ ਦੋਵੇਂ ਪਾਸਿਓ ਸੋ ਦੇਖਦੇ ਆ ਪਰ ਇਹਦਾ ਸਟੇਟ ਨੂੰ ਪੰਜਾਬ ਨੂੰ ਸੂਬੇ ਨੂੰ ਨੁਕਸਾਨ ਹੁੰਦਾ ਜਦੋਂ ਇਸ ਤਰ੍ਹਾਂ ਦਾ ਟਕਰਾਅ ਚੱਲਦਾ ਹੈ ਗਵਰਨਰ ਸਮਝ ਆ ਜਾਂਦਾ ਕਿ ਸੈਂਟਰ ਤੇ ਜਿਹੜੇ ਸਰਕਾਰ ਦੇ ਵਿਚਕਾਰ ਕੜੀ ਹੁੰਦਾ ਸੋ ਕੇਂਦਰ ਸਰਕਾਰ ਦੇ ਵਿਚਕਾਰ ਤੇ ਜੇ ਉਹ ਕੜੀ ਜਿਹੜੀ ਕੜੀ ਤੇ ਦਾ ਰਿਲੇਸ਼ਨ ਵਾਲੀ ਠੀਕ ਨਹੀਂ ਇਹ ਕੜੀ ਤੇ ਫਿਰ ਸੈਂਟਰ ਨਾਲ ਕਿਵੇਂ ਹੋਣਗੇ ਸੋ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਸਟੇਟ ਦਾ ਉਮੀਦ ਕਰਦੇ ਆ ਕਿ ਭਾਵੇਂ ਉਹ ਬੀਜੇਪੀ ਦੇ ਲੀਡਰ ਰਹੇ ਨੇ ਭਾਵੇਂ ਆਮ ਆਦਮੀ ਪਾਰਟੀ ਦੇ ਸਰਕਾਰ ਹੈ ਆ ਭਾਵੇਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਇਹ ਜੇ ਜੇ ਸੁਖਾਵਾਂ ਰਿਸ਼ਤਾ ਬਣਿਆ ਰਹੇ ਤਾਂ ਸਟੇਟ ਦਾ ਫਾਇਦਾ ਹੈ ਲੋਕਾਂ ਦਾ ਵੀ ਫਾਇਦਾ ਹੈ ਫालतੂ ਦੀ ਜਿਹੜੀ એનર્ਜੀ ਡਿਵਰਟ ਹੁੰਦੀ ਹੈ ਸਰਕਾਰ ਦੀ ਵੀ ਤੇ ਰਾਜ ਭਵਨ ਦੀ ਵੀ ਉਹ ਨਹੀਂ ਹੋਣੀ ਚਾਹੀਦੀ ਦੂਜੀ ਗੱਲ ਜ਼ਰੂਰ ਕਿ ਉਹ ਚੰਡੀਗੜ੍ਹ ਦੇ ਵੀ ਐਡਮਿਨਿਸਟਰेटर ਨੇ ਜਿਹੜਾ ਵੀ ਬਹੁਤ ਟੈਰਰਿਜ਼ਮ ਦੇ ਦਿਨਾਂ ਤੋਂ ਹਰਵਾਇਤ ਹੋ ਗਈ ਸੀ ਕਿ ਜਿਹੜਾ ਪੰਜਾਬ ਦਾ ਗਵਰਨਰ ਹੋਏਗਾ ਉਹਦੇ ਕੋਲ ਐਡੀਸ਼ਨਲ ਚਾਰਜ ਚੰਡੀਗੜ੍ਹ ਦਾ ਵੀ ਹੁੰਦਾ ਹੈ ਚੰਡੀਗੜ੍ਹ ਦੇ ਐਡਮਿਨਿਸਟਰेटर ਨੇ ਤੇ ਇਸ ਨਾਤੇ ਵੀ ਉਹਨਾਂ ਦੀਆਂ ਅਹਿਮ ਜ਼ਿੰਮੇਵਾਰੀਆਂ ਨੇ ਚੰਡੀਗੜ੍ਹ ਯੂਟੀ ਦੇ ਸਿੱਧੇ ਪ੍ਰਸ਼ਾਸਕਲੇ ਚੰਡੀਗੜ੍ਹ ਰਾਜਧਾਨੀ ਹੈ ਤੇ ਉਹਦੇ ਨਾਲ ਵੀ ਬਹੁਤ ਮਸਲੇ ਜੁੜੇ ਹੋਏ ਨੇ ਸਾਡੇ ਗਵੰਡੀ ਨੇ ਜਿਹੜੇ ਆਪਣੇ ਪਿਛਲੇ ਸੀ ਬਰਮਾਰੀਲਾ ਪ੍ਰਭੋਤ ਉਹ ਥੋੜਾ ਦੂਰ ਨਾਲ ਸੰਬੰਧਿਤ ਸੀਗੇ ਤੇ ਚੰਡੀਗੜ੍ਹ ਨਾਲ ਸੰਬੰਧਿਤ ਜੋ ਵੀ ਪੰਜਾਬ ਦੇ ਤੇ ਪੰਜਾਬੀ ਭਾਸ਼ਾ ਦੇ ਹੁਰਦੇ ਮਸਲੇ ਬਹੁਤ ਜੜੇ ਹੋਏ ਨੇ ਦੇਖਦੇ ਆ ਕਿ ਆ ਕੇ ਹੋ ਕਿਸ ਤਰ੍ਹਾਂ ਇਹਨਾਂ ਨੂੰ ਲੈਂਦੇ ਨੇ ਸੋ ਅ ਅੱਜ ਲਈ ਇਹਨਾਂ ਉਮੀਦ ਕਰਦੇ ਆ ਕਿ ਇਹ ਜਿਹੜਾ ਟਕਰਾ ਸੀਐਮ ਤੇ ਰਾਜਪਪਨ ਦਾ ਇਹ ਹੁਣ ਨਵੇਂ ਦੌਰ ਚ ਨਹੀਂ ਹੋਏਗਾ ਜਦੋਂ ਉਹ ਜੁਆਇਨ ਕਰਨਗੇ ਗੁਲਾਬ ਚੰਦ ਕਟਾਰੀਆ ਗੁਲਾਬ ਚੰਦ ਕਟਾਰੀਆ ਨੂੰ ਸਾਡੀਆਂ ਸ਼ੁਭਕਾਮਨਾਵਾਂ ਵਧਾਈਆਂ ਕਿਉਂਕਿ ਉਹ ਚੰਡੀਗੜ੍ਹ ਦਾ ਇੰਚਾਰਜ ਵੀ ਚਾਰਜ ਵੀ ਹੈਗਾ ਉਹਨਾਂ ਕੋਲੇ ਤੇ ਜਿਹਦਾ ਸਬੰਧ ਫਿਰ ਸਾਰੇ ਰੀਜਨ ਨਾਲ ਹੀ ਹੋ ਜਾਂਦਾ ਹੈ ਹਰਿਆਣੇ ਨਾਲੇ ਵੀ ਹੋ ਜਾਂਦਾ ਹੈ ਯਾਨੀ ਤੇ ਅੱਜ ਲਈ ਇੰਨੇ ਅ ਅਸੀਂ ਸਾਰੀ ਇਹ ਜਾਣਕਾਰੀ ਜਿਹੜੀ ਹੈ ਭਵਿੱਖਾਈ ਤੇ ਬਹੁਤ देर ਅਤੀ ਸ਼ੇਅਰ ਕੀਤੀ ਸੀ ਹੁਣ ਵੀ ਸ਼ੇਅਰ ਕਰਦੇ ਰਾਵਾਂਗੇ ਬਹੁਤ ਦੇਰ ਰਾਤੀ ਬਹੁਤ ਵੱਡੀ ਖਬਰ ਆਈ ਹੈ ਪੰਜਾਬ ਨਾਲ ਸੰਬੰਧਤ ਕਈ ਸੁਬਿਆਂ ਨਾਲ ਸੰਬੰਧਤ ਪਰ ਪੰਜਾਬ ਨਾਲ ਸੰਬੰਧਤ ਬਹੁਤ ਅਹਿਮ ਖਬਰ ਜਿਹੜੀ ਕਿ ਰਾਤੀ ਅਸੀਂ 1.5 ਵਜੇ ਆਈ ਤੇ ਉਸ ਤੋਂ ਬਾਅਦ ਹੀ ਬ੍ਰੇਕ ਕੀਤੀ ਸਾਰੇ ਅਸੀਂ ਆਪਣੀ ਵੈਬਸਾਈਟਸ ਤੇ ਪਾਈ ਵੀ ਕਿ ਪੰਜਾਬ ਦੇ ਰਾਜਪਾਲ ਬਦਲ ਦਿੱਤੇ ਗਏ ਨੇ ਪੰਜਾਬ ਦੇ ਗਵਰਨਰ ਬਨਵਾਰੀ لال ਪ੍ਰੋਹੋਦ ਦਾ ਅਸਤੀਫਾ ਮਨਜ਼ੂਰ ਕਰਕੇ ਉਹਨਾਂ ਦੀ ਥਾਂ ਨਵਾਂ ਗਵਰਨਰ ਲਾਇਆ ਗਿਆ। ਐਵੇਂ 9 ਸਟੇਟਾਂ ਦੇ 9 ਸੂਬਿਆਂ ਦੇ ਗਵਰਨਰ ਨਵੇਂ ਲਾਏ ਗਏ ਨੇ। ਉਹਨਾਂ ਚੋਂ ਜਿਹੜੇ 6 ਟਰਾਂਸਫਰ ਕੀਤੇ ਗਏ ਨੇ ਤਬਾਦਲੇ ਤੇ 3 ਨਵੇਂ ਨੇ। ਪੰਜਾਬ ਨੂੰ ਵੀ ਨਵਾਂ ਗਵਰਨਰ ਮਿਲਿਆ ਹੈ। ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ ਲਾਏ ਗਏ ਨੇ ਤੇ ਨਾਲ ਹੀ ਉਹਨਾਂ ਨੂੰ ਚੰਡੀਗੜ੍ਹ ਯੂਟੀ ਐਡਮਿਨਿਸਟ ਦਾ ਐਡਮਿਨਿਸਟਰेटर ਵੀ ਦਾ ਚਾਰਜ ਵੀ ਦਿੱਤਾ ਗਿਆ ਜਿਵੇਂ ਕਿ ਪਹਿਲਾਂ ਬਨਵਾਰੀਲਾ ਪ੍ਰੋਹਤ ਕੋਲ ਸੀ ਸੋ ਪੰਜਾਬ ਦੀ ਰਾਜਨੀਤੀ ਨਾਲ ਇਸ ਖਿੱਤੇ ਦੀ ਰਾਜਨੀਤੀ ਨਾਲ ਤੇ ਖਾਸ ਕਰਕੇ ਉਸ ਕੰਟੈਕਸਟ ਕਿ ਜਦੋਂ ਰਾਜ ਭਵਨ ਤੇ ਸੀਐਮ ਉਹ ਸੀਐਮ ਕੋਤਮਾਨ ਤੇ ਬਨਵਾਰੀਲਾ ਪ੍ਰੋਹਤ ਵਿਚਕਾਰ ਟਕਰਾਅ ਚੱਲ ਰਿਹਾ ਸੀ ਕਦੇ ਠੰਡਾ ਹੋ ਜਾਂਦਾ ਸੀ ਕਦੇ ਗਰਮ ਫੇਰ ਪਿਛਲੇ ਦਿਨਾਂ ਚ ਫੇਰ ਟਕਰਾਅ ਵਧਿਆ ਹੋਇਆ ਸੀ ਤੇ ਬਨਵਾਰੀ ਲਾਹਰਪੁਰੋਹਤ ਨੇ ਫਰਵਰੀ ਮਹੀਨੇ ਦੇ ਵਿੱਚ ਆਪਣਾ ਅਸਤੀਫਾ ਸੌਂਪਿਆ ਸੀ ਕੇਂਦਰ ਸਰਕਾਰ ਨੂੰ ਹੋਮ ਮਿਨਿਸਟਰ ਨੂੰ ਪਰ ਉਹ ਹੁਣ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਤੇ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ ਬਣਾਏ ਗਏ ਨੇ ਇਸ ਵੇਲੇ ਪ੍ਰੈਜ਼ੈਂਟਲੀ ਉਹ ਅਸਾਮ ਦੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ ਤੇ ਨੌ ਸੂਬਿਆਂ ਦੇ ਜਿਹੜੇ ਗਵਰਨਰ ਉਹਨਾਂ ਨੂੰ ਨਵੇਂ ਮਿਲੇ ਨੇ ਨੌ ਸੂਬਿਆਂ ਨੂੰ ਜਿਨ੍ਹਾਂ ਚ ਪੰਜਾਬ ਵੀ ਇੱਕ ਹੈਗਾ ਬਾਕੀ ਜਿਹੜੇ ਗਵਰਨਰ ਹੈਗੇ ਨੇ ਉਹ ਰਾਜਸਥਾਨ ਤਲੰਗਾਣਾ ਸਿੱਕਮ ਝਾਰਖੰਡ ਛੱਤੀਸਗੜ੍ਹ ਮੇਘਾਲਿਆ ਮਹਾਰਾਸ਼ਟਰ ਤੇ ਪੰਜਾਬ ਇਹਨਾਂ ਸਟੇਟਾਂ ਨੂੰ ਜਿਹੜੇ ਉਹ ਗਵਰਨਰ ਮਿਲੇ ਨੇ ਚਾਰ ਨਵੇਂ ਗਵਰਨਰ ਮਿਲੇ ਨੇ ਤੇ ਆਪਾਂ ਜਿਹੜਾ ਬਹੁਤਾ ਕੰਸਰਨ ਕਿਉਂ ਇਸ ਰੀਜਨ ਨਾਲ ਇਸ ਖਿੱਤੇ ਨਾਲ ਤੇ ਪੰਜਾਬ ਦੇ ਰਾਜਪਾਲ ਦਾ ਸਿੱਧਾ ਸਬੰਧ ਹੈ ਪ੍ਰਾਂਤ ਦੇ ਰਾਜਪਾਲ ਕੰਟਰੋਵਰਸੀ ਵਿਚ ਰਹੇ ਵਿਵਾਦਾਂ ਵੀ ਬਹੁਤ ਰਹੇ ਤੇ ਗਵਰਨਰ ਤੇ ਸੀਐਮ ਦਾ ਜਿਹੜਾ ਆਪਸੀ ਰਿਸ਼ਤਾ ਹੈ ਉਹ ਤਣਾਅਪੂਰਨ ਰਿਹਾ ਤੇ ਹੁਣ ਦੋ ਗੱਲਾਂ ਤੇ ਅਸੀਂ ਵਿਚਾਰ ਕਰਾਂਗੇ ਪਹਿਲੀ ਗੱਲ ਕਿ ਜਿਹੜੇ ਲਾਏ ਗਏ ਨੇ ਗਵਰਨਰ ਗੁਲਾਬਚੰਦ ਕਟਾਰੀਆ ਉਹ ਕੌਣ ਨੇ ਉਹਦਾ ਪਿਛੋਕੜ ਕੀ ਹੈ ਉਹਨਾਂ ਦਾ ਤੇ ਉਹ ਕਿੱਥੇ ਕਿੱਥੇ ਰਹੇ ਨੇ ਕਿਹੋ ਜਿਹਾ ਕੈਰੀਅਰ ਹੈ ਇਸ ਬਾਰੇ ਜਾਣਾਂਗੇ ਦੂਸਰਾ ਥੋੜਾ ਜਿਹਾ ਇਹ ਵੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਸ਼ਾਰਟਲੀ ਕਿ ਕੀ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਰਾਜ ਭਵਨ ਦਾ ਜਗਵਰਨਰ ਨਾਲ رابطہ ਰਹੇਗਾ ਕੁਝ ਕੋਇਨਸੀਡੈਂਸ ਨੇ ਜਿਹੜੀਆਂ ਪਹਿਲਾਂ ਜ਼ਿਕਰ ਕਰਨੀਆਂ ਚਾਹਾਂਗਾ ਕੋਇਨਸੀਡੈਂਸ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਲਾਲਚੰਦ ਕਟਾਰੀਆ ਨੇ ਹਲਾ ਅਛੀ ਗੁਲਾਬ ਚੰਦ ਕਟਾਰੀਆ ਜਿਹੜੇ ਉਹ ਸਿੱਕਮ ਦੇ ਆਪਣੇ ਅਸਾਮ ਦੇ ਗਵਰਨਰ ਸੀਗੇ ਅਸਾਮ ਦੇ ਗਵਰਨਰ ਸੀਗੇ ਤੇ ਉਥੋਂ ਹੀ ਤਬਦੀਲ ਹੋ ਗਏ ਨੇ ਜਿਹੜੇ ਬਨਵਾਰੀ لال ਪ੍ਰਹੋਤ ਉਹ ਵੀ ਅਸਾਮ ਦੇ ਗਵਰਨਰ ਰਹੇ ਸੀ ਪਹਿਲਾਂ ਤਮਲੜੂ ਤੋਂ ਪਹਿਲਾਂ ਉਹ ਵੀ ਅਸਾਮ ਦੇ ਗਵਰਨਰ ਸੀ ਇੱਕ ਕੋਇਨਸੀਡੈਂਸ ਇਹ ਹੈ ਦੂਸਰਾ ਕਿ ਗੁਲਾਬ ਚੰਦ ਕਟਾਰੀਆ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਰਾਜਸਥਾਨ ਦੇ ਰਾਜਨੀਤਿਕ ਸਿਆਸਤਦਾਨ ਨੇ ਹੋ ਰਾਜਨੀਤ ਨੂੰ ਬਲੋਂਗ ਰਾਜਸਥਾਨ ਨੂੰ ਬਲੋਂਗ ਕਰਦੇ ਨੇ ਤੇ ਉਹ ਇਸ ਤੋਂ ਪਹਿਲਾਂ ਰਾਜਸਥਾਨ ਦੇ ਇਸ ਤੋਂ ਪਹਿਲਾਂ ਵੀ ਰਾਜਸਥਾਨ ਦੇ ਜਿਹੜੇ ਭਾਜਪਾ ਦੇ ਸਿਆਸਤਦਾਨ ਨੇ ਨੇਤਾ ਨੇ ਜਿਹੜੇ ਉਹ ਰਾਜਪਾਲ ਰਹੇ ਨੇ ਬਦਨੌਰ ਜਿਹੜੇ ਕਿ ਪਹਿਲਾਂ 5 ਸਾਲ ਪੂਰਾ ਕੱਟ ਕੇ ਆਏ ਨੇ ਉਹ ਵੀ ਰਾਜਸਥਾਨ ਨੂੰ ਬਿਲੋਂਗ ਕਰਦੇ ਸੀ ਬਦਨੌਰ ਉਹ ਵੀ ਰਾਜਸਥਾਨ ਬਿਲੋਂਗ ਕਰਦੇ ਸੀ ਤੇ ਇਹ ਵੀ ਰਾਜਸਥਾਨ ਨੂੰ ਰਾਜਸਥਾਨ ਪੰਜਾਬ ਦਾ ਗੁਆੰਡੀ ਸੂਬਾ ਹੈ ਅ ਇੱਥੇ ਤੱਕ ਜਿਹੜੇ ਪਿਛਲੇ ਇੰਚਾਰਜ ਲਾਏ ਗਏ ਬੀਜੇਪੀ ਨੇ ਉਹ ਵੀ ਰਾਜਸਥਾਨ ਨਾਲ ਸੰਬੰਧਿਤ ਸੀਗੇ ਕਾਫੀ ਦਿਨ ਇੰਚਾਰਜ ਰਹੇ ਸੋ ਕੋਇਨਸੀਡੈਂਸ ਹੈ ਗਿਆ ਮਤਲਬ ਇਹ ਸਬਬ ਹੈ ਕਿ ਪਹਿਲਾਂ ਵੀ ਰਾਜਸਥਾਨ ਨਾਲ ਸੰਬੰਧਿਤ ਜਿਹੜੇ ਸਾਡੇ ਗਵਰਨਰ ਰਹੇ ਨੇ ਤੇ ਹੁਣ ਵੀ ਉਹ ਰਾਜਸਥਾਨਾ ਸੰਬੰਧਿਤ ਨੇ ਤੇ ਇਸ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਪਛੋਕੜ ਤੋਂ ਪਹਿਲਾਂ ਇਹ ਵੀ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕੀ ਉਹਨਾਂ ਦਾ ਜਿਹੜਾ ਉਮਰ ਕਿੰਨੀ ਆ ਉਹਨਾਂ ਦੀ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ 1944 ਦੇ ਜੰਮ ਪੜਨੇ 13 ਅਕਤੂਬਰ 1944 ਦਾ ਉਹਨਾਂ ਦਾ ਜਨਮ ਹੈ ਤੇ ਆਪੇ ਹੀ ਹਿਸਾਬ ਲਾ ਲਓ ਤੁਸੀਂ ਉਹਨਾਂ ਦੀ ਉਮਰ 80 ਸਾਲ ਹੋ ਗਈ ਕਿ 2024 ਚੱਲ ਰਿਹਾ ਸੋ ਉਮਰ 80 ਸਾਲ ਦੇ ਜਿਹੜੀ ਕਰੀਬ ਉਹਨਾਂ ਦੀ ਉਮਰ ਹੈ ਤੇ ਉਹ ਜਿਹੜਾ ਉਹਨਾਂ ਦਾ ਉਦੇਪੁਰ ਦੇ ਰਹਿਣ ਵਾਲੇ ਨੇ ਉਹ ਉਦੇਪੁਰ ਦੇ ਵਿੱਚ ਜਿਹੜਾ ਇੱਕ ਜਗ੍ਹਾ ਹੈਗੀ ਉੱਥੇ ਉਹਨਾਂ ਦਾ ਸਮਨ ਜਿਹੜੀ ਜਗ੍ਹਾ ਉੱਥੇ ਜਨਮ ਹੋਇਆ ਉਹ ਉਹਨਾਂ ਦਾ ਬਹੁਤ ਲੰਮਾ ਕੈਰੀਅਰ ਹੈ ਸਿਆਸਤ ਦੇ ਵਿੱਚ ਰਾਜਨੀਤੀ ਦੇ ਵਿੱਚ ਉਹ ਬਹੁਤ ਅਹਿਮ ਅਹੁਦਿਆਂ ਤੇ ਰਹੇ ਨੇ ਰਾਜਸਥਾਨ ਦੇ ਕਈ ਵਾਰ ਮੰਤਰੀ ਰਹੇ ਨੇ ਉਹ ਰਾਜਸਥਾਨ ਦੇ ਤੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਲੀਡਰ ਨੇ ਸੈਂਟਰ ਜਿਹੜੀ ਕਮੇਟੀ ਹੈ ਉਹਦੇ ਮੈਂਬਰ ਨੇ ਥੋੜਾ ਜਿਹਾ ਸੰਖੇਪ ਵੇਰਵਾ ਜਿਹੜਾ ਉਹਨਾਂ ਦਾ ਉਹਨਾਂ ਦੇ ਬਾਏ ਉਹਦਾ ਉਹਦੇ ਦਾ ਦੇਣਾ ਜ਼ਰੂਰੀ ਹੈ ਕਿਉਂਕਿ ਥੋੜਾ ਜਿਹਾ ਹਿਸਾਬ ਲੱਗੇਗਾ ਕਿ ਸਾਨੂੰ ਗਵਰਨਰ ਜਿਹੜਾ ਮਿਲਿਆ ਉਹ ਉਹਦਾ ਪਿਛੋਕੜ ਕੀ ਹੈ ਹੂੰ ਉਹ 22 ਫਰਵਰੀ 2023 ਨੂੰ ਉਹ ਆ ਸਾਮ ਦੇ ਗਵਰਨਰ ਲਾਇਗਏ ਸੀਗੇ ਤੇ ਇਸ ਤੋਂ ਪਹਿਲਾਂ ਉਹਨਾਂ ਦਾ ਕੈਰੀਅਰ ਕਾਫੀ ਲੰਮਾ ਹੈ ਉਹ ਬਹੁਤ ਵਾਰ ਜਿਹੜਾ ਰਾਜਸਥਾਨੀਆ ਸਰਕਾਰਾਂ ਵਿੱਚ ਮੰਤਰੀ ਵੀ ਰਹੇ ਨੇ ਤੇ ਉਹ ਲੋਕ ਸਭਾ ਮੈਂਬਰ ਵੀ ਰਹੇ ਨੇ ਪਹਿਲਾਂ 2013 ਤੋਂ 2018 ਤੇ 2003 ਤੋਂ ਪਹਿਲਾਂ 2003 ਤੋਂ 2008 ਤੇ ਉਸ ਤੋਂ ਪਹਿਲਾਂ ਵੀ 1993 ਤੋਂ ਲੈ ਕੇ 98 ਫਿਰ 2003 ਤੋਂ ਲੈ ਕੇ 2008 ਫਿਰ 2013 ਤੋਂ ਲੈ ਕੇ 2018 ਤੱਕ ਉਹ ਰਾਜਸਥਾਨ ਗਵਰਨਮੈਂਟ ਚ ਮਿਨਿਸਟਰ ਰਹੇ ਨੇ ਤੇ ਹਸਾਮਲਾ ਵੀ 2003 ਤੋਂ ਲੈ ਕੇ 8 ਤੱਕ ਮਿਨਿਸਟਰ ਸੀ 2013 ਤੋਂ ਲੈ ਕੇ 18 ਤੱਕ ਵੀ 2013 ਤੇ 1993 ਚ ਪਹਿਲੀ ਵਾਰੀ ਮਿਨਿਸਟਰ ਬਣੇ 1993 ਤੋਂ 98 ਤੱਕ ਉਹ ਉਹ ਮਿਨਿਸਟਰ ਸੀਗੇ ਰਾਜਸਥਾਨ ਸਰਕਾਰ ਰਾਜਸਥਾਨ ਦੀ ਜਿਹੜੀ ਬੀਜੇਪੀ ਸਰਕਾਰ ਸੀ ਸੈਂਟਰਲ ਕਮੇਟੀ ਦੇ ਮੈਂਬਰ ਨੇ ਆਪੇ ਹਿਸਾਬ ਨਾਲ ਵੀ ਸੀਨੀਅਰ ਨੇ ਉਹ ਤੇ ਉਹਦੇ ਪਰ ਤੋਂ ਉਹ 1999 ਤੋਂ 91 ਤੱਕ ਹੋ ਮੈਂਬਰ ਪਾਰਲੀਮੈਂਟ ਰਹੇ ਲੋਕ ਸਭਾ ਮੈਂਬਰ ਰਹੇ ਇੱਕ ਇੰਟਰਸਟਿੰਗ ਵੀ ਉਹਨਾਂ ਦਾ ਫੈਕਟ ਜੁੜਿਆ ਹੋਇਆ ਕਿ ਇੱਕ ਸ਼ੇਖ ਐਨਕਾਊਂਟਰ ਕਿਲਿੰਗ ਹੋਈ ਸੀ ਜਦੋਂ ਉਹ ਸੈਂਟਰ ਚ ਸੀਗੇ ਨਾ ਜਦੋਂ ਉਹ ਮਿਨਿਸਟਰ ਸੀਗੇ ਤੇ ਉਹ ਉਹਦੇ ਵਿੱਚ ਉਹਨਾਂ ਦਾ ਸੀਬੀਆਈ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ ਪਰ ਉਹ ਬਾਅਦ ਚ ਗਲਤੀ ਨਹੀਂ ਸਾਬਾਇਗੇ ਉਹ ਉਹ ਬਰੀ ਹੋ ਗਏ ਸੀ ਤੇ ਉਹਨਾਂ ਦੇ ਉਹ ਦੋਸ਼ ਸਾਬਤ ਨਹੀਂ ਹੋਇਆ ਰਾਜਸਥਾਨ ਦੇ ਵਿੱਚ 2019 ਤੋਂ ਲੈ ਕੇ 23 ਤੱਕ 2013 ਤੋਂ ਲੈ ਕੇ ਤੇ 2002 3 2013 ਚ ਮਨ ਲਓ ਉਹ اپੋਜੀਸ਼ਨ ਲੀਡਰ ਵੀ ਰਹੇ ਜਦੋਂ ਤੇ اپੋਜੀਸ਼ਨ ਲੀਡਰ ਵੀ ਰਹੇ ਫਿਰ ਉਹ 1990 ਦੇ 90 ਤੋਂ 2000 ਤੱਕ ਅ ਬੀਜੇਪੀ ਦੇ ਰਾਜਸਥਾਨ ਦੇ ਪ੍ਰੈਜ਼ੀਡੈਂਟ ਵੀ ਰਹੇ ਜੀ ਸੋ ਬੜਾ ਲੰਮਾ ਕੈਰੀਅਰ ਹੈ ਉਹਨਾਂ ਦਾ ਤੇ ਉਹਨਾਂ ਨੇ ਜਿਹੜੀ ਜਿਹੜੀ ਉਦੇਪੁਰ ਜਿਹੜੀ ਅਸੈਂਬਲੀ ਕੰਸਟੀਟੂਐਂਸੀ ਹੈ ਉਥੋਂ ਉਹ ਚੁਣੇਗੇ ਵੈਸੇ ਉਹਨਾਂ ਨੇ ਆਪਣਾ ਜਿਹੜਾ ਕੈਰੀਅਰ ਹੈ ਉਹ 1970 ਚ ਵਿੱਚ ਸ਼ੁਰੂ ਕੀਤਾ ਸੀ 1970 ਦੇ ਵਿੱਚ ਬਹੁਤ ਲੰਮਾ ਕੈਰੀਅਰ ਹੈ ਉਹਨਾਂ ਦਾ ਸੋ ਇਹ ਹੁਣ ਸਾਡੇ ਗੁਆੰਡੀ ਵੀ ਨੇ ਤੇ ਜਿਹੜੇ ਬਨਵਾਰੀ لال ਪ੍ਰੋਹੋਤ ਸੀ ਉਹ ਵੀ ਭਾਜਪੀ ਦੇ ਲੰਮਾ ਕੈਰੀਅਰ ਸੀ ਉਹਨਾਂ ਦਾ ਵੀ ਭਾਜਪੀ ਦੇ ਬਹੁਤ ਅਹੁਦੇ ਹਤੇ ਰਹੇ ਸੀਗੇ ਸੋ ਇਹ ਹੁਣ ਸਵਾਲ ਇਹ ਹੈਗਾ ਕਿ ਕੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਸੁਰ ਬੈਠੇਗੀ ਜਾਂ ਜਿਹੜਾ ਉਹ ਟਕਰਾਅ ਸੀ ਰਾਜ ਭਵਨ ਤੇ ਸੀਐਮ ਉਹਦੇ ਵਿਚਕਾਰ ਉਹ ਖਤਮ ਹੋਏਗਾ ਇਹ ਬਹੁਤ ਵੱਡਾ ਸਵਾਲ ਹੈ ਪੰਜਾਬ ਦੇ ਲੋਕਾਂ ਦੀ ਇਹੀ ਛੇ ਕਿ ਇਹ ਜਿਹੜਾ ਟਕਰਾਤ ਨਾਲ ਜਿਹੜਾ ਉਹ ਘਟੇ ਤੇ ਖਤਮ ਹੋਵੇ ਕਿਉਂਕਿ ਇਹ ਇਸ ਦੇ ਨਾਲ ਟਕਰਾ ਦੇ ਨਾਲ ਜਿਹੜਾ ਉਹ ਸਟੇਟ ਦਾ ਨੁਕਸਾਨ ਹੁੰਦਾ ਸੋ ਦੇਖਦੇ ਹਾਂ ਹੁਣ ਉਮੀਦ ਆਹੀ ਹੈ ਕਿ ਇਹ ਕਰਦੇ ਆ ਕਿ ਜਿਹੜਾ ਇਹ ਦੋਵਾਂ ਦੇ ਵਿਚਕਾਰ ਟਕਰਾ ਸੀ ਉਹ ਉਹ ਜਿਹੜਾ ਨਹੀਂ ਹੋਏਗਾ ਜਾਂ ਘਟੇਗਾ ਇਹਦਾ ਕਿਉਂਕਿ ਖਾਇ ਤਾਂ ਦੋਨੇ ਸਿਆਸਤਦਾਨ ਜਿਹੜੇ ਗਵਰਨਰ ਇਸ ਉਮਰ ਚ ਲੱਗਦੇ ਨੇ ਉਹ ਕਾਗ ਸਿਆਸਤਦਾਨ ਨਹੀਂ ਹੁੰਦੇ ਨੇ ਮਲੇ ਕਹਿ ਜਾ ਸਕਦਾ ਵੀ ਇਹ ਵੀ ਜਿਹੜੇ ਇਹ ਵੀ ਕਾਗ ਸਿਆਸਤਦਾਨ ਨੇ ਗੁਲਾਬਚੰਦ ਕਟਾਰੀਆ ਵੀ ਪਰ ਸਾਡੇ ਗਵੰਡੀ ਨੇ ਚਲੋ ਜਿਹੜੇ ਵੀਪੀ ਬਦਨੌਰ ਸੀਗੇ ਰਾਜਪਾਲ ਜਿਹੜੇ Rajasthan ਨਾਲ ਸੰਬੰਧ ਰੱਖਦੇ ਸੀ ਉਹ Rajasthan ਦੇ ਰਾਇਲ ਸ਼ਾਹੀ ਘਰਾਣੇ ਨੂੰ ਬਿਲੋਂਗ ਕਰਦੇ ਸੀ ਉਹਨਾਂ ਦਾ ਵੀ ਜਿਹੜਾ ਉਸ ਦੌਰਾਨ ਚ ਕੈਪਟਨ ਮਨਿੰਦਰ ਸਿੰਘ ਸੀਗੇ ਹਾਲਾਂਕਿ ਉਹ ਕਾਂਗਰਸ ਗਵਰਨਮੈਂਟ ਸੀ ਤੇ ਉਹ ਭਾਜਪਾ ਗਵਰਨਮੈਂਟ ਸੀ ਉਹਨਾਂ ਦਾ ਕਾਫੀ ਹੱਦ ਤੱਕ ਸੁਰ ਸੀ ਆਪਸ ਚ ਵੈਸੇ ਦੋਨੇ ਰਾਇਲ ਫੈਮਿਲੀ ਨੂੰ ਬਿਲੋਂਗ ਕਰਦੇ ਸੀ ਪਰ ਇੱਕ ਵਾਰੀ ਇੱਕ ਇੱਕ ਮੌਕੇ ਤੇ ਥੋੜਾ ਜਿਹਾ ਦੋਨਾਂ ਚ ਟੈਨਸ਼ਨ ਵੀ ਹੋ ਗਈ ਸੀ ਤੇ ਟਕਰਾਅ ਵੀ ਆਇਆ ਸੀ ਇੱਥੇ ਤੱਕ ਕਿ ਰਾਜ ਭਵਨ ਨੇ ਇੱਕ ਪ੍ਰੈਸ ਨੋਟ ਵੀ ਕਲੈਰੀਫਿਕੇਸ਼ਨ ਲਈ ਜਾਰੀ ਕੀਤਾ ਸੀ ਸੀਐਮ ਉਹਨੂੰ ਕੈਪਟਨ ਮਨਿੰਦਰ ਸਿੰਘ ਨੂੰ ਕੰਟਰੈਡ ਕਰਨ ਵਾਸਤੇ ਪਰ ਬਹੁਤ ਥੋੜੇ ਬਹੁਤ ਛੋਟਾ ਹੋਇਆ ਸੀ ਪਰ ਉਹ ਬਾਇ ਐਨ ਲਾਰਜ ਉਹ ਜਿਹੜਾ ਉਹਨਾਂ ਦਾ ਠੀਕ ਰਿਆ ਉਹ ਇੱਕ ਹੋਰ ਜਿਹੜੀ ਇਸ ਪਿਛਲਾ ਰਾਜ ਭਵਨ ਦਾ ਸੀਗਾ ਜਿਹੜਾ ਰਾਜਪਾਲ ਸੀ ਜਾਂ ਰਾਜ ਭਵਨ ਨੇ ਬਹੁਤ ਗਲਤ ਰਵੈਤਾਂ ਐ ਕਹ ਲੋ ਕਿ ਬੜੀਆਂ ਨਵੀਆਂ ਰਵੈਤਾਂ ਜਿਹੜੀਆਂ ਕਿ ਪਹਿਲਾਂ ਨਹੀਂ ਸੀਗੀਆਂ ਜਾਂ ਜਿਨ੍ਹਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ ਉਹ ਸ਼ੁਰੂ ਹੋਈਆਂ ਕਿ ਸੀਐਮਓ ਤੇ ਰਾਜ ਭਵਨ ਦੋਨਾਂ ਵੱਲੋਂ ਜਿਹੜੇ ਆਪਸ ਚ ਖਤ ਪੱਤਰ ਹੀ ਹੁੰਦੇ ਸੀ ਆਪਸ ਚ ਜਿਹੜੀ ਇੰਟਰਨਲ ਜਿਹੜੀ ਖਤ ਪੱਤਰੀ ਹੁੰਦੀ ਸੀ ਉਹ ਸਾਰੀ ਜਗ ਬਾਹਰ ਜਗਜਹਰ ਹੋ ਜਾਂਦੀ ਸੀ ਆਫੀਸ਼ੀਅਲੀ ਕਰ ਦਿੱਤੀ ਜਾਂਦੀ ਸੀ ਇਧਰੋਂ ਟਵੀਟ ਹੁੰਦੇ ਸੀ ਤੇ ਰਾਜ ਭਵਨੋਂ ਲੋਬ ਕਹਦਾ ਪ੍ਰੈਸ ਰਿਲੀਜ਼ ਜਾਰੀ ਹੁੰਦੇ ਸੀਗੇ ਕਿ సీఎం ਨੂੰ ਸੀ ਆ ਕਿ ਐਸੀ ਐਮ ਨੂੰ ਆ ਆ ਕਿ ਇਹ ਬਹੁਤ ਇਹ ਰਵਾਇਤ ਨਹੀਂ ਸੀ ਪਹਿਲਾਂ ਇਸ ਤੋਂ ਪਹਿਲਾਂ ਓਕੇ ਜਨ ਲਈ ਕਦੇ ਨਾ ਕਦੇ ਹੋ ਜਾਂਦਾ ਸੀ ਕਿ ਰਾਜ ਭਵਨ ਸਪਸ਼ਟਿਕਰਨ ਦੇ ਦਿੰਦਾ ਸੀ ਪਰ ਜੋ ਇੰਟਰਨਲ ਖਤ ਪੱਤਰੀ ਹੁੰਦਾ ਸੀ ਕਿ ਸੀਐਮ ਨੂੰ ਰਾਜਤਾਲ ਨੇ ਲਿਖਿਆ ਰਾਜ ਭਵਨ ਨੇ ਰਾਜ ਭਵਨ ਨੇ ਸੀਐਮ ਨੂੰ ਲਿਖਿਆ ਜਾਂ ਸੀਐਮ ਨੇ ਰਾਜ ਭਵਨ ਨੂੰ ਲਿਖਿਆ ਉਹ ਜਨਤਕ ਨਹੀਂ ਸੀ ਕੀਤੇ ਜਾਂਦੇ ਆਮ ਤੌਰ ਤੇ ਉਹ ਆਫੀਸ਼ੀਅਲੀ ਕੱਟੋ-ਕੱਟ ਸਾਡੇ ਵਰਗੇ ਪੱਤਰਕਾਰ ਕੱਢ ਲੈਂਦੇ ਸੀ ਲੈ ਲੈਂਦੇ ਸੀ ਲੀਕ ਵੀ ਹੋ ਜਾਂਦੇ ਸੀ ਉਹ ਲੀਕ ਕਰਦੇ ਤੇ ਗਏ ਹੁੰਦੇ ਸੀ ਪਰ ਇਹ ਨਹੀਂ ਇੰਨਾ ਖੁੱਲਾ ਜਿਹੜਾ ਟਕਰਾ ਜਿਹੜਾ ਖੁੱਲੀ ਹੈ ਸਵਾਲ ਇਹ ਬਹੁਤ ਵੱਡਾ ਹੈ ਕਿ ਇਹ ਸ਼ਿਸ਼ਟਾਚਾਰ ਵਜੋਂ ਜਾਂ ਜਿਹੜੀ ਜਿਹੜੀ ਰਵਾਇਤ ਬਣੀ ਸੀ ਕਿ ਇਹਨੂੰ ਜਿਹੜਾ ਰਾਜ ਭਵਨ ਤੇ ਸੀਐਮਓ ਦਾ ਜਿਹੜਾ ਰਿਸ਼ਤਾ ਵਾਪਸ ਬਣਿਆ ਰਹੇ ਤੇ ਆਹ ਜਿਹੜਾ ਖੁੱਲਿਆ ਲੜਾਈ ਨਾ ਹੋਵੇ ਕੀ ਇਹ ਬੰਦ ਹੋਏਗੀ ਇਹ ਸਵਾਲ ਬੜਾ ਵੱਡਾ ਹੈ ਦੋਨਾਂ ਧਿਰਾਂ ਤੇ ਹੈਗਾ ਤੇ ਖਾਸ ਕਰਕੇ ਰਾਜਪਾਲ ਕਿਉਂਕਿ ਪਿਛਲੇ ਰਾਜਪਾਲ ਤੇ ਇਹ ਦੋਸ਼ ਸੀਗਾ ਕਿ ਉਹਨਾਂ ਨੇ ਉਹੀ ਪਹਿਲ ਕਦਮੀ ਕਰਦੇ ਸੀ ਉਹੀ ਦੇਖੋ ਆਊਟ ਆਫ ਦਿ ਵੇ ਭਗਵੰਤ ਮਾਨ ਕਹਿੰਦੇ ਬਾਰਡਰ ਜ਼ਿਲ੍ਹਿਆਂ ਤੇ ਉਹ ਜਾ ਰਹੇ ਨੇ ਤੇ ਸਾਡੀ ਸਾਰੇ ਅੱਧੀ ਸਰਕਾਰ ਵੀ ਲੈ ਜਾਂਦੇ ਨੇ ਇਸ ਗੱਲ ਤੇ ਕਾਫੀ ਇਤਰਾਜ਼ ਆਮ ਆਦੀ ਪਾਰਟੀ ਕਰਦੀ ਸੀ ਸੀਐਮ ਵੀ ਕਰਦੇ ਸੀ ਤੇ ਹੁਣ ਦੇਖਦੇ ਆ ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਕਿ ਬੀਜੇਪੀ ਦੇ ਜਿਹੜੇ ਰੂਲਡ ਸਟੇਟ ਨੇ ਉੱਥੇ ਕਿਉਂ ਨਹੀਂ ਇਹ ਕਰਦੇ ਇਸ ਤਰ੍ਹਾਂ ਦੀ ਸੋ ਉਮੀਦ ਕਰਦੇ ਆ ਕਿ ਇਹ ਜਿਹੜਾ ਨਵਾਂ ਨਵੇਂ ਰਾਜਪਾਲ ਆ ਰਹੇ ਨੇ ਗੁਲਾਬ ਚੰਦ ਕਟਾਰੀਆ ਇੱਕ ਤਾਂ ਉਹ ਜਿਹੜੀ ਰਵਾਇਤਾਂ ਗਲਤ ਵੀ ਖੁੱਲਿਆਂ ਵਿੱਚ ਲੜਾਈ ਤੁਸੀਂ ਜਾਰ ਕਰਨੀ ਹੈ ਸਾਡੇ ਤੇ মিডিਆ ਨੂੰ ਤਾਂ ਚਾਹੀਦਾ ਹੁੰਦਾ ਸਾਡੇ ਵਾਸਤੇ ਤਾਂ ਕੋਈ ਉਹ ਨਹੀਂ ਜੇ ਸਾਨੂੰ ਕੋਈ ਜਫਰਕੁਰ ਖੇਹਦੇ ਤਾਂ ਉਹ ਅਸੀਂ ਵਰਤ ਨਹੀਂ ਵਰਤਣੀ ਆ ਉਹ ਦੋਵੇਂ ਪਾਸਿਓ ਸੋ ਦੇਖਦੇ ਆ ਪਰ ਇਹਦਾ ਸਟੇਟ ਨੂੰ ਪੰਜਾਬ ਨੂੰ ਸੂਬੇ ਨੂੰ ਨੁਕਸਾਨ ਹੁੰਦਾ ਜਦੋਂ ਇਸ ਤਰ੍ਹਾਂ ਦਾ ਟਕਰਾਅ ਚੱਲਦਾ ਹੈ ਗਵਰਨਰ ਸਮਝ ਆ ਜਾਂਦਾ ਕਿ ਸੈਂਟਰ ਤੇ ਜਿਹੜੇ ਸਰਕਾਰ ਦੇ ਵਿੱਚ ਕਰ ਕੜੀ ਹੁੰਦਾ ਸੋ ਕੇਂਦਰ ਸਰਕਾਰ ਦੇ ਵਿੱਚ ਕਰ ਤੇ ਜੇ ਉਹ ਕੜੀ ਜਿਹੜੀ ਕੜੀ ਤੇ ਦਾ ਰਿਲੇਸ਼ਨ ਵਾਲੀ ਠੀਕ ਨਹੀਂ ਇਹ ਕੜੀ ਤੇ ਫਿਰ ਸੈਂਟਰ ਨਾਲ ਕਿਵੇਂ ਹੋਣਗੇ ਸੋ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਸਟੇਟ ਦਾ ਉਮੀਦ ਕਰਦੇ ਆ ਕਿ ਭਾਵੇਂ ਉਹ ਬੀਜੇਪੀ ਦੇ ਲੀਡਰ ਰਹੇ ਨੇ ਭਾਵੇਂ ਆਮ ਆਦਮੀ ਪਾਰਟੀ ਦੇ ਸਰਕਾਰ ਹੈ ਆ ਭਾਵੇਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਇਹ ਜੇ ਜੇ ਸੁਖਾਂਵਾਂ ਰਿਸ਼ਤਾ ਬਣਿਆ ਰਹੇ ਤਾਂ ਸਟੇਟ ਦਾ ਫਾਇਦਾ ਹੈ ਲੋਕਾਂ ਦਾ ਵੀ ਫਾਇਦਾ ਹੈ ਫਾਲਤੂ ਦੀ ਜਿਹੜੀ એનર્ਜੀ ਡਿਵਰਟ ਹੁੰਦੀ ਹੈ ਸਰਕਾਰ ਦੀ ਵੀ ਤੇ ਰਾਜ ਭਵਨ ਦੀ ਵੀ ਉਹ ਨਹੀਂ ਹੋਣੀ ਚਾਹੀਦੀ ਦੂਜੀ ਗੱਲ ਜ਼ਰੂਰ ਕਿ ਉਹ ਚੰਡੀਗੜ੍ਹ ਦੇ ਵੀ ਐਡਮਿਨਿਸਟਰेटर ਨੇ ਜਿਹੜਾ ਵੀ ਬਹੁਤ ਟੈਰਰਿਜ਼ਮ ਦੇ ਦਿਨਾਂ ਤੋਂ ਹਰਵਾਇਤ ਹੋ ਗਈ ਸੀ ਕਿ ਜਿਹੜਾ ਪੰਜਾਬ ਦਾ ਗਵਰਨਰ ਹੋਏਗਾ ਉਹਦੇ ਕੋਲ ਐਡੀਸ਼ਨਲ ਚਾਰਜ ਚੰਡੀਗੜ੍ਹ ਦਾ ਵੀ ਹੁੰਦਾ ਹੈ ਚੰਡੀਗੜ੍ਹ ਦੇ ਐਡਮਿਨਿਸਟਰेटर ਨੇ ਤੇ ਇਸ ਨਾਤੇ ਵੀ ਉਹਨਾਂ ਦੀਆਂ ਅਹਿਮ ਜ਼ਿੰਮੇਵਾਰੀਆਂ ਨੇ ਚੰਡੀਗੜ੍ਹ ਯੂਟੀ ਦੇ ਸਿੱਧੇ ਪ੍ਰਸ਼ਾਸਕ ਨੇ ਚੰਡੀਗੜ੍ਹ ਰਾਜਧਾਨੀ ਹੈ ਤੇ ਉਹਦੇ ਨਾਲ ਵੀ ਬਹੁਤ ਮਸਲੇ ਜੁੜੇ ਹੋਏ ਨੇ ਸਾਡੇ ਗਵੰਡੀ ਨੇ ਜਿਹੜੇ ਆਪਣੇ ਪਿਛਲੇ ਸੀ ਬਰਮਾਰੀਲਾ ਪਰੋਹ ਤੱਕ ਉਹ ਥੋੜਾ ਦੂਰ ਦਾ ਸੰਬੰਧ ਸੀਗੇ ਤੇ ਚੰਡੀਗੜ੍ਹ ਨਾਲ ਸੰਬੰਧਤ ਜੋ ਵੀ ਪੰਜਾਬ ਦੇ ਤੇ ਪੰਜਾਬੀ ਭਾਸ਼ਾ ਦੇ ਹੁਰਦੇ ਮਸਲੇ ਬਹੁਤ ਜੜੇ ਹੋਏ ਨੇ ਦੇਖਦੇ ਆ ਕਿ ਆ ਕੇ ਹੋ ਕਿ ਜਿਸ ਤਰ੍ਹਾਂ ਇਹਨਾਂ ਨੂੰ ਲੈਂਦੇ ਨੇ ਸੋ ਅ ਅਜਿ ਲਈ ਇਹਨਾਂ ਉਮੀਦ ਕਰਦੇ ਆ ਕਿ ਇਹ ਜਿਹੜਾ ਟਕਰਾਅ ਸੀਐਮ ਤੇ ਰਾਜਪਪਨ ਦਾ ਇਹ ਹੁਣ ਨਵੇਂ ਦੌਰ ਚ ਨਹੀਂ ਹੋਏਗਾ ਜਦੋਂ ਉਹ ਜੁਆਇਨ ਕਰਨਗੇ ਗੁਲਾਬਚੰਦ ਕਟਾਰੀਆ ਗੁਲਾਬਚੰਦ ਕਟਾਰੀਆ ਨੂੰ ਸਾਡੀਆਂ ਸ਼ੁਭਕਾਮਨਾਵਾਂ ਵਧਾਈਆਂ ਕਿਉਂਕਿ ਉਹ ਚੰਡੀਗੜ੍ਹ ਦਾ ਇੰਚਾਰਜ ਵੀ ਚਾਰਜ ਵੀ ਹੈਗਾ ਉਹਨਾਂ ਕੋਲੇ ਤੇ ਜਿਹਦਾ ਸਬੰਧ ਫਿਰ ਸਾਰੇ ਰੀਜਨ ਨਾਲ ਹੀ ਹੋ ਜਾਂਦਾ ਹੈ ਹਰਿਆਣੇ ਨਾਲੇ ਵੀ ਹੋ ਜਾਂਦਾ ਹੈ ਯਾਨੀ ਤੇ ਅਜਿ ਲਈ ਇੰਨੇ ਅ ਅਸੀਂ ਸਾਰੀ ਇਹ ਜਾਣਕਾਰੀ ਜਿਹੜੀ ਹੈ ਭਵਿੱਖਾਈ ਤੇ ਬਹੁਤ ਦੇਰ ਅਤੀ ਸ਼ੇਅਰ ਕੀਤੀ ਸੀ ਹੁਣ ਵੀ ਸ਼ੇਅਰ ਕਰਦੇ ਰਹਾਂਗੇ ਬਹੁਤ